ਕਿਸੇ ਦੀ ਕਹੀ ਹੋਈ ਗੱਲ ਯਾਦ ਆ ਗਈ, ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਸਾਰਿਆਂ ਨਾਲ ਵੀ ਸ਼ੇਅਰ ਕਰਾਂ। ਸਾਰਿਆਂ ਦੀ ਜ਼ਿੰਦਗੀ 'ਚ ਚੰਗੇ ਮਾੜੇ ਹਾਲਾਤ ਆਉਂਦੇ ਨੇ। ਰੱਬ ਨੇ ਬੰਦੇ ਨੂੰ ਬਣਾ ਕੇ ਭੇਜਿਆ ਸੀ ਨਾ, ਉਹਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ, ਇੱਕੋ ਜਿਹੇ ਸਾਹ ਦਿੱਤੇ, ਇੱਕੋ ਜਿਹੇ ਹੱਥ ਪੈਰ ਦਿੱਤੇ, ਇੱਕੋ ਜਿਹਾ ਦਿਮਾਗ, ਸਹਿਣਸ਼ੀਲਤਾ ਦਿੱਤੀ ਹੈ। ਬਟ ਨੀਚੇ ਆ ਕੇ ਬੰਦਾ ਬਦਲ ਜਾਂਦਾ। ਫਿਰ ਰੱਬ ਕੀ ਕਰਦਾ ਹੈ? ਉਹਦਾ ਟੈਸਟ ਲੈਂਦਾ ਹੈ। ਜ਼ਿੰਦਗੀ 'ਚ ਇਦਾਂ ਦੇ ਹਾਲਾਤ ਪੈਦਾ ਕਰਦੇ, ਉਹਨੂੰ ਤੋੜਨ ਦੀ ਪੂਰੀ ਕੋਸ਼ਿਸ਼ ਕਰਦੇ। ਉਹ ਇੱਕ ਮੌਕਾ ਦੇਖਦਾ ਹੈ, ਦੋ ਦੇਖਦਾ ਹੈ, ਤਿੰਨ ਦੇਖਦਾ, ਉਹ ਦੇਖਦਾ ਕਿ ਬੰਦਾ ਕਿੱਥੇ ਜਾ ਕੇ ਟੁੱਟੇਗਾ। ਤਾਂ ਤੁਸੀਂ ਕਮਜ਼ੋਰ ਹੋ ਤੇ ਤੁਸੀਂ ਟੁੱਟ ਗਏ, ਫਿਰ ਰੱਬ ਆਪਣਾ ਹੱਥ ਪਿੱਛੇ ਹਟਾ ਲੈਂਦਾ। ਉਹ ਕਹਿੰਦਾ ਕਿ ਇਹ ਬੰਦਾ ਉਹ ਨਹੀਂ ਹੈ ਜਿਹਨੂੰ ਮੈਂ ਇਸ ਧਰਤੀ ਤੇ ਭੇਜਿਆ ਸੀ। ਮੈਂ ਇਨਸਾਨ ਨੂੰ ਇੰਨਾ ਕਮਜ਼ੋਰ ਬਣਾ ਕੇ ਨਹੀਂ ਭੇਜਿਆ ਸੀ। ਜੇ ਤੁਸੀਂ ਉਸ ਬੁਰੇ ਤੋਂ ਬੁਰੇ ਹਾਲਾਤ 'ਚ ਡਟੇ ਰਹੇ, ਆਪ ਨੂੰ ਟੁੱਟਣ ਨਹੀਂ ਦਿੱਤਾ, ਤਾਂ ਰੱਬ ਆਪਣਾ ਹੱਥ ਤੁਹਾਡੇ ਸਿਰ ਤੇ ਰੱਖ ਦਿੰਦਾ ਤੇ ਉਹ ਤੁਹਾਨੂੰ ਇੰਨੀ ਤਾਕਤ ਬਖਸ਼ਦੀ, ਮਾੜੇ ਤੋਂ ਮਾੜੇ ਹਾਲਾਤ ਨੂੰ ਵੀ ਫੇਸ ਕਰ ਜਾਓਗੇ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰੇ ਬੰਦੇ 'ਚ ਇੰਨੀ ਤਾਕਤ ਹੈ ਕਿ ਉਹਨੇ ਆਪਣੀ ਪਿੱਠ ਤੇ ਥਾਪੀ ਖੁਦ ਹੀ ਮਾਰਨੀ। ਸੋ ਇਹ ਹੈ ਰੱਬ ਦੀ ਦਿੱਤੀ ਹੋਈ ਤਾਕਤ ਜੋ ਤੁਹਾਨੂੰ ਪੂਰੀ ਸਟਰੈਂਥ ਦਿੰਦੀ ਹੈ ਕਿ ਤੁਸੀਂ ਬੁਰੇ ਤੋਂ ਬੁਰੇ ਹਾਲਾਤ 'ਚ ਵੀ ਆਪਣੇ ਆਪ ਨੂੰ ਖੜਾ।
ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ।